ਅਠਾਰਾਂ ਸਾਲ ਤੋਂ ਤੁਸੀਂ ਹਰ ਸੌਣ ਦੇ ਮਹੀਨੇ ਦੇ ਵਿੱਚ ਇਹ ਬਿਸਕੁਟ ਤਿਆਰ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਬਿਸਕੁਟ ਦਾ ਉਹ ਕ- ਮਤਲਬ ਕੀ ਖਾਸ ਮਹੱਤਵ ਹੈ, ਕਿਸ ਤਰੀਕੇ ਨਾਲ ਸੌਣ ਦੇ ਮਹੀਨੇ ਦੇ ਵਿੱਚ ਜਿਹੜਾ ਇਹ ਕੁੜੀਆਂ ਨੂੰ ਭੇਜਿਆ ਜਾਂਦਾ ਹੈ,
ਹਾਂਜੀ, ਕੁੜੀਆਂ ਨੂੰ ਸੰਧਾਰਾ ਦਿੱਤਾ ਜਾਂਦਾ ਜੀ।
ਬਣਦਾ ਕਿਵੇਂ ਹੈ, ਉਹ ਤੁਸੀਂ ਸਾਨੂੰ ਜ਼ਰੂਰ ਦੱਸੋ।
ਪਹਿਲਾਂ ਜੀ ਦੁੱਧ ਪਾਇਆ ਜਾਂਦਾ, ਫਿਰ ਚੀਨੀ ਘੋਲੀ ਜਾਂਦੀ ਹੈ ਜੀ।
ਹੂੰ
ਚੰਗੀ ਤਰ੍ਹਾਂ ਚੀਨੀ ਘੋਲ ਕੇ ਉਦੋਂ ਬਾਅਦ ਚ ਰਲਾ ਕੇ ਸਾਡੇ ਕੋਲੇ ਮਿੱਠਾ ਸੋਡਾ ਵਾ, ਉਹ ਪਾਇਆ ਜਾਂਦਾ ਵਿੱਚ ਜੀ।
ਹੂੰ
ਘੋਲਿਆ ਜਾ ਰਿਹਾ ਜੀ ਹੁਣ ਤਾਂ।
ਹਾਂ ਹੂੰ
ਉਦੋਂ ਬਾਅਦ ਚ ਇਹਦੇ ਚ ਘਿਓ ਪਊਗਾ ਜੀ।
ਹੂੰ ਘਿਓ ਪਏਗਾ ਤੇ ਉਸ ਤੋਂ ਬਾਅਦ ਫਿਰ ਜਿਹੜਾ ਆਟਾ ਪੈਂਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ, ਉਦੋਂ ਬਾਅਦ ਚ ਆਟਾ ਪਊਗਾ ਜੀ। ਦੋ ਕਿੱਲੋ ਆਟੇ ਦੀ ਘਾਣੀ ਇੱਕ ਬਣਦੀ ਹੈ ਜੀ।
ਤੇ ਦੋ ਪਹਿਲਾਂ ਦੁੱਧ, ਖੰਡ ਤੇ ਹੁਣ ਜਿਹੜਾ ਹੈ ਘਿਓ ਅ, ਇਹਦੇ 'ਚ ਪੈ ਰਿਹਾ ਹੈ ਤੇ ਇਹਨੂੰ ਵੀ ਜਿਹੜਾ ਚੰਗੀ ਤਰੀਕੇ ਨਾਲ ਮਿਕਸ ਕੀਤਾ ਜਾਏਗਾ, ਮਿਲਾਇਆ ਜਾਏਗਾ।
ਘਿਓ ਜੀ।
ਬਿਲਕੁਲ, ਤੇ ਇਸ ਤਰੀਕੇ ਨਾਲ ਹੁੰਦਾ ਹੈ ਤਿਆਰ ਸੰਧਾਰੇ ਦੇ ਵਿੱਚ ਜੋ ਬਿਸਕੁਟ ਭੇਜਿਆ ਜਾਂਦਾ ਹੈ। ਬਿਲਕੁਲ, ਅਸੀਂ ਜਿਹੜਾ ਹੈ ਅੰਦਰ ਆ ਚੁੱਕੇ ਹਾਂ, ਭੱਠੀ ਦੇ ਕੋਲ ਪਹੁੰਚ ਚੁੱਕੇ ਹਾਂ ਤੇ ਤਸਵੀਰਾਂ ਇਸ ਚੀਜ਼ ਦੀ ਗਵਾਹੀ ਭਰ ਰਹੀਆਂ ਨੇ ਕਿ ਕਿਸ ਤਰੀਕੇ ਨਾਲ ਜਿਹੜਾ ਹੈ ਸੌਣ ਦੇ ਮਹੀਨੇ ਦੇ ਵਿੱਚ ਇਸ ਬਿਸਕੁਟ ਦੀ ਕੀ ਜਿਹੜੀ ਹੈ ਖਾਸੀਅਤ ਹੈ, ਕਿਸ ਤਰੀਕੇ ਨਾਲ ਇਸ ਦਾ ਮਹੱਤਵ ਹੈ। ਤੁਸੀਂ ਲਾਈਨਾਂ ਦੇ ਵਿੱਚ ਦੇਖ ਸਕਦੇ ਹੋ, ਲਗਾਤਾਰ ਜਿਹੜੇ ਹੈ ਵੱਖ-ਵੱਖ ਜਿਹੜੇ ਹੈ ਪੀਪਿਆਂ ਦੀ ਲਾਈਨ ਲੱਗੀ ਹੋਈ ਹੈ। ਹਰ ਕਿਸੇ ਨੂੰ ਇੰਤਜ਼ਾਰ ਰਹਿੰਦਾ ਹੈ ਕਿਉਂਕਿ ਕੁੜੀਆਂ ਦੇ ਘਰ ਜਿਹੜਾ ਹੈ ਸੰਧਾਰਾ ਭੇਜਣਾ ਹੁੰਦਾ ਹੈ। ਤੇ ਇਸ ਦੇ ਨਾਲ ਹੀ ਜੋ ਇਸ ਜੋ ਇੱਥੇ ਭੱਠੀ ਲੱਗੀ ਹੋਈ ਹੈ, ਉਹਨਾਂ ਦੇ ਮਾਲਕ ਵੀ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਨਾਲ ਤਿਆਰ ਹੁੰਦਾ ਹੈ। ਤੇ ਬਿਲਕੁਲ ਸਰ ਇੱਥੇ ਨੇ, ਆਜੋ ਭਾਜੀ, ਅਸੀਂ ਦੇਖਦੇ ਹਾਂ ਕਿਸ ਤਰੀਕੇ ਨਾਲ ਤਿਆਰ ਹੁੰਦਾ ਹੈ। ਭਾਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਇਹ ਤੁਹਾਡੇ ਵੱਲੋਂ ਇੱਥੇ ਭੱਠੀ ਲਗਾਈ ਹੋਈ ਹੈ ਖੇੜੀ ਚਮੇੜੀ ਰੋਡ ਤੇ, ਪੀਲਾ ਰੋਡ ਤੇ, ਹਨਾ, ਤੇ ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਲਗਾਈ ਹੋਈ ਹੈ?
ਇੱਥੇ ਤਾਂ ਅਸੀਂ ਪਹਿਲੀ ਵਾਰ ਲਾਈ, ਇਹ ਤੋਂ ਪਿੱਛੇ ਸੀਗੀ ਪਹਿਲਾਂ, ਅਠਾਰਾਂ ਸਾਲ ਹੋ ਗਏ ਜੀ।
ਅੱਛਾ, ਅਠਾਰਾਂ ਸਾਲ, ਮਤਲਬ ਅਠਾਰਾਂ ਸਾਲ ਤੋਂ ਤੁਸੀਂ ਹਰ ਸੌਣ ਦੇ ਮਹੀਨੇ ਦੇ ਵਿੱਚ ਇਹ ਬਿਸਕੁਟ ਤਿਆਰ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਅਸੀਂ ਗੱਲ ਕਰੀਏ ਇਹ ਬਿਸਕੁਟ ਦਾ ਉਹ ਕ- ਮਤਲਬ ਕੀ ਖਾਸ ਮਹੱਤਵ ਹੈ, ਕਿਸ ਤਰੀਕੇ ਨਾਲ ਸੌਣ ਦੇ ਮਹੀਨੇ ਦੇ ਵਿੱਚ ਜਿਹੜਾ ਇਹ ਕੁੜੀਆਂ ਨੂੰ ਭੇਜਿਆ ਜਾਂਦਾ ਹੈ?
ਹਾਂਜੀ, ਕੁੜੀਆਂ ਨੂੰ ਸੰਧਾਰਾ ਦਿੱਤਾ ਜਾਂਦਾ ਜੀ।
ਹੂੰ ਤੇ ਜੇ ਅਸੀਂ ਗੱਲ ਕਰੀਏ ਬਣਦਾ ਕਿਵੇਂ ਹੈ, ਉਹ ਤੁਸੀਂ ਸਾਨੂੰ ਜ਼ਰੂਰ ਦੱਸੋ ਕਿ ਕਿਸ ਤਰੀਕੇ ਨਾਲ ਸ਼ੁਰੂਆਤੀ ਸਭ ਤੋਂ ਪਹਿਲਾ ਸਟੈਪ ਕੀ ਹੁੰਦਾ, ਕਿਵੇਂ ਤਿਆਰ ਹੁੰਦਾ।
ਹਾਂਜੀ। ਪਹਿਲਾਂ ਜੀ ਦੁੱਧ ਪਾਇਆ ਜਾਂਦਾ, ਫਿਰ ਚੀਨੀ ਘੋਲੀ ਜਾਂਦੀ ਹੈ ਜੀ।
ਹੂੰ
ਚੰਗੀ ਤਰ੍ਹਾਂ ਚੀਨੀ ਘੋਲ ਕੇ ਉਦੋਂ ਬਾਅਦ ਚ ਰਲਾ ਕੇ ਸਾਡੇ ਕੋਲੇ ਮਿੱਠਾ ਸੋਡਾ ਵਾ, ਉਹ ਪਾਇਆ ਜਾਂਦਾ ਵਿੱਚ ਜੀ।
ਹੂੰ ਹੂੰ
ਉਹ ਪਾ ਕੇ ਉਦੋਂ ਬਾਅਦ ਚ ਅਤੇ
ਬਿਲਕੁਲ, ਇਹ ਜਿਹੜੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਦੁੱਧ ਪਾਇਆ ਹੋਇਆ ਹੈ, ਉਸ ਤੋਂ ਬਾਅਦ ਜਿਹੜੀ ਹੈ ਖੰਡ ਪਾਈ ਹੋਈ ਹੈ, ਉਹਨੂੰ ਜਿਹੜਾ ਚੰਗੀ ਤਰੀਕੇ ਨਾਲ ਘੋਲਿਆ ਜਾ ਰਿਹਾ।
ਹਾਂਜੀ।
ਹੁਣ ਇਹਦੇ ਤੇ ਆਟਾ ਪੈਂਦਾ ਹੁੰਦਾ?
ਨਹੀਂ ਜੀ, ਹਾਲੇ ਘਿਓ ਪਊਗਾ ਜੀ ਇਹ ਤੋਂ ਬਾਅਦ।
ਅੱਛਾ, ਹਲੇ ਇਸ ਤੋਂ ਬਾਅਦ ਘਿਓ ਪਏਗਾ। ਬਿਲਕੁਲ, ਤੇ ਅ, ਮਤਲਬ ਤੁਸੀਂ ਖੁਦ ਹੀ ਮਤਲਬ ਸੁਣ ਕੇ ਹੀ ਮੂੰਹ 'ਚ ਪਾਣੀ ਆ ਰਿਹਾ ਕਿ ਕਿਸ ਤਰੀਕੇ ਨਾਲ ਬੜੀ ਹੈਲਦੀ ਚੀਜ਼ ਜਿਹੜੀ ਤਿਆਰ ਹੁੰਦੀ ਹੈ।
ਹਾਂਜੀ।
ਆਪਾਂ ਬਾਹਰਲੇ ਤਾਂ ਬਿਸਕੁਟ ਬਰ- ਜ਼ਰੂਰ ਖਾਂਦੇ ਆ, ਪਰ ਜਿਹੜਾ ਆ ਸੰਧਾਰੇ ਦੇ ਵਿੱਚ ਆਹ ਬਿਸਕੁਟ ਭੇਜਿਆ ਜਾਂਦਾ, ਉਸ ਦੀ ਮੇਕਿੰਗ ਕਿਸ ਤਰੀਕੇ ਨਾਲ ਹੁੰਦੀ ਹੈ ਤੇ ਬੜੀ ਇੰਟਰਸਟਿੰਗ ਲੱਗ ਰਹੀ ਹੈ ਸੁਣਨ ਦੇ ਵਿੱਚ ਵੀ ਤੇ ਕ- ਵੈਸੇ ਹੀ ਜਿਹੜਾ ਹਲੇ ਵੀ ਹਲੇ ਤੋਂ ਹੀ ਜੀ ਕਰ ਰਿਹਾ ਕਿ ਇਸ ਨੂੰ ਕਦੋਂ ਮੈਂ ਟੇਸਟ ਕਰੂੰਗੀ, ਕਿਉਂਕਿ ਅ, ਜੋ ਪਹਿਲਾਂ ਦੁੱਧ ਪਾਇਆ ਹੋਇਆ ਹੈ, ਖੰਡ ਪਾਈ ਹੈ, ਉਹਨੂੰ ਘੋਲਿਆ ਜਾ ਰਿਹਾ ਤੇ ਇਸ ਤੋਂ ਬਾਅਦ ਹੁਣ ਜਿਹੜਾ ਇਸ ਦੇ ਵਿੱਚ ਘਿਓ ਪਏਗਾ।
ਘੋਲਿਆ ਘੋਲਿਆ ਜਾ ਰਿਹਾ ਜੀ ਹੁਣ ਤਾਂ।
ਹਾਂ ਹੂੰ
ਉਦੋਂ ਬਾਅਦ ਚ ਇਹਦੇ ਚ ਘਿਓ ਪਊਗਾ ਜੀ।
ਹੂੰ ਘਿਓ ਪਏਗਾ ਤੇ ਉਸ ਤੋਂ ਬਾਅਦ ਫਿਰ ਜਿਹੜਾ ਆਟਾ ਪੈਂਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ, ਉਦੋਂ ਬਾਅਦ ਚ ਆਟਾ ਪਊਗਾ ਜੀ।
ਠੀਕ ਹੈ, ਤੇ ਇਹ ਕਿੰਨਾ ਮਤਲਬ ਇਹਦਾ ਕੁਝ ਸੋਚਿਆ ਹੁੰਦਾ ਕਿ ਕਿੰਨਾ ਕੁ ਅ, ਜਿਹੜਾ ਅ, ਗਾੜਾ ਮੈਟਰ ਤਿਆਰ ਕਰਨਾ ਹੈ, ਕੁਝ ਇਹ ਵੀ ਹੁੰਦਾ ਇਹਦਾ?
ਹਾਂਜੀ। ਦੋ ਕਿੱਲੋ ਦੀ, ਦੋ ਕਿੱਲੋ ਦੀ, ਦੋ ਕਿੱਲੋ ਆਟੇ ਦੀ ਘਾਣੀ ਇੱਕ ਬਣਦੀ ਹੈ ਜੀ।
ਹੂੰ ਅੱਛਾ, ਦੋ ਅੱਛਾ, ਬਿਲਕੁਲ, ਉਹ ਜ਼ਰੂਰ ਅਸੀਂ ਤੁਹਾਨੂੰ ਦਿਖਾਵਾਂਗੇ ਕਿਸ ਤਰੀਕੇ ਨਾਲ ਤਿਆਰ ਹੋ ਰਿਹਾ।
ਹਾਂਜੀ।
ਬਿਲਕੁਲ, ਇਹ ਹੁਣ ਪੈ ਚੁੱਕਿਆ, ਇਹਦੇ 'ਚ ਘਿਓ ਪੈ ਚੁੱਕਿਆ ਹੈ।
ਘਿਓ ਪੈ ਚੁੱਕਿਆ ਜੀ।
ਬਿਲਕੁਲ, ਪਹਿਲਾਂ ਦੁੱਧ, ਖੰਡ ਤੇ ਹੁਣ ਜਿਹੜਾ ਹੈ ਘਿਓ ਅ, ਇਹਦੇ 'ਚ ਪੈ ਰਿਹਾ ਹੈ ਤੇ ਇਹਨੂੰ ਵੀ ਜਿਹੜਾ ਚੰਗੀ ਤਰੀਕੇ ਨਾਲ ਮਿਕਸ ਕੀਤਾ ਜਾਏਗਾ, ਮਿਲਾਇਆ ਜਾਏਗਾ।
ਘਿਓ ਜੀ। ਹਾਂਜੀ।
ਬਿਲਕੁਲ, ਤੇ ਇਸ ਤਰੀਕੇ ਨਾਲ ਹੁੰਦਾ ਹੈ ਤਿਆਰ ਸੰਧਾਰੇ ਦੇ ਵਿੱਚ ਜੋ ਬਿਸਕੁਟ ਭੇਜਿਆ ਜਾਂਦਾ ਹੈ। ਕਾਫੀ ਜਿਹੜੀ ਹੈ ਇੰਟਰਸਟਿੰਗ ਮੇਕਿੰਗ ਹੈ, ਕਿਉਂਕਿ ਅੱਜ ਜਿਹੜਾ ਮੈਂ ਵੀ ਫਸਟ ਟਾਈਮ ਦੇਖ ਰਹੀ ਹਾਂ। ਜਿਨ੍ਹਾਂ ਜਿਨ੍ਹਾਂ ਨੇ ਫਸਟ ਟਾਈਮ ਜਿਹੜੀ ਹੈ ਇਸ ਬਿਸਕੁਟ ਦੀ ਮੇਕਿੰਗ ਦੇਖੀ, ਉਹ ਵੀ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਣ, ਤੇ ਜਿਨ੍ਹਾਂ ਨੇ ਪਹਿਲਾਂ ਖਾਧੇ ਹੋਏ ਨੇ ਬਿਸਕੁਟ, ਆਲਰੇਡੀ ਪਹਿਲਾਂ ਖਾਧੇ ਹੋਏ ਨੇ, ਉਹਨਾਂ ਨੇ ਇਸ ਦੇ ਬਾਰੇ ਪਤਾ ਸੀ, ਉਹ ਵੀ ਜ਼ਰੂਰ ਕਮੈਂਟ ਕਰਕੇ ਜ਼ਰੂਰ ਸਾਨੂੰ ਦੱਸਣ। ਪਰ ਮੇਰੇ ਲਈ ਤਾਂ ਜਿਹੜਾ ਇਹ ਫਸਟ ਐਕਸਪੀਰੀਅੰਸ ਹੈ ਬਿਲਕੁਲ। ਤੇ ਹੁਣ ਇਹ ਪੈ ਗਿਆ ਆਟਾ। ਬਿਲਕੁਲ। ਹੂੰ
ਆਟਾ, ਹਾਂਜੀ।
ਇਹ ਕਿੰਨੇ ਕਿਲੋ ਆਟਾ ਹਲੇ ਪਾਇਆ ਹੋਣਾ ਇਹਦੇ 'ਚ?
ਦੋ ਕਿੱਲੋ ਜੀ, ਦੋ ਕਿੱਲੋ, ਦੋ ਕਿੱਲੋ ਜੀ।
ਦੋ ਦੋ ਕਿਲੋ। ਬਿਲਕੁਲ, ਤੇ ਹੁਣ ਇਹਦੇ 'ਚ ਪੈ ਗਿਆ ਆਟਾ, ਤੇ ਹੁਣ ਇਸ ਤਰੀਕੇ ਨਾਲ ਜਿਹੜਾ ਸਾਰਾ ਮੈਟਰ ਹੋਣਾ ਹੈ ਤਿਆਰ।
ਹਾਂਜੀ।
ਜੇ ਅਸੀਂ ਗੱਲ ਕਰੀਏ ਭਾਜੀ ਕਿ ਜਿੰਨਾ ਵੀ ਜਿਹੜਾ ਬਿਸਕੁਟ ਤਿਆਰ ਕੀਤਾ ਜਾਂਦਾ, ਮੰਨ ਲਓ ਇਹ ਦੋ ਕਿਲੋ ਆਟਾ ਜਿਹੜਾ ਯੂਜ਼ ਕੀਤਾ ਗਿਆ ਨਾ, ਤੇ ਇਹਦੇ 'ਚ ਕਿੰਨਾ ਬਿਸਕੁਟ ਤਿਆਰ ਹੋਏਗਾ?
ਹਾਂਜੀ। ਇਹ 'ਚ ਸਾਢੇ ਤਿੰਨ ਕਿੱਲੋ ਜੀ।
ਸਾਢੇ ਤਿੰਨ ਕਿਲੋ, ਕਿਉਂਕਿ ਜਿਹੜਾ ਬਾਕੀ ਚੀਜ਼ਾਂ ਮਿਕਸ ਕੀਤੀਆਂ ਉਸ ਨੂੰ ਮਿਲਾ ਕੇ ਜਿਹੜਾ ਸਾਢੇ ਤਿੰਨ ਕਿਲੋ, ਸਾਢੇ ਤਿੰਨ ਕਿਲੋ ਤਿਆਰ ਹੋ ਜਾਂਦਾ।
ਹਾਂਜੀ। ਹਾਂਜੀ, ਸਾਢੇ ਸਾਢੇ ਤਿੰਨ ਕਿੱਲੋ ਤਿਆਰ ਹੋਣਗੇ ਜੀ। ਹਾਂਜੀ।
ਤੇ ਤੁਸੀਂ ਇੰਨੇ ਸਾਲਾਂ ਤੋਂ ਲਗਾ ਰਹੇ ਹੋ, ਮਤਲਬ ਕਿ ਇਹਦਾ ਕਿਵੇਂ ਹੁੰਦਾ ਹੈ? ਮਤਲਬ ਜੇ ਆਪਾਂ ਗੱਲ ਕਰੀਏ ਇੱਕ ਕਿਲੋ ਬਿਸਕੁਟ ਦਾ ਕਿਵੇਂ ਤਿਆਰ ਹੁੰਦਾ, ਜਿਹੜਾ ਮੈਟਰ ਹੁੰਦਾ, ਜਿਹੜਾ ਜਿਹੜਾ ਆਟਾ ਯੂਜ਼ ਕੀਤਾ, ਘਿਓ ਯੂਜ਼ ਕੀਤਾ, ਇਹ ਜਿਨ੍ਹਾਂ ਨੇ ਬਣਵਾਉਣਾ ਹੁੰਦਾ ਉਹ ਲੈ ਕੇ ਆਉਂਦੇ ਆ?
ਹਾਂਜੀ, ਉਹ ਲੈ ਕੇ ਆਉਂਦੇ ਜੀ।
ਤੇ ਫਿਰ ਉਸ ਤੋਂ ਇਲਾਵਾ ਜੇ ਤੁਹਾਡਾ ਫਿਰ ਇਸ ਦੇ ਵਿੱਚ ਤੁਹਾਡਾ ਕੀ ਰਹਿੰਦਾ ਕਿ ਜੋ ਤੁਸ ਜੋ ਤੁਹਾਡੀ ਮਿਹਨਤ ਹੁੰਦੀ ਹੈ ਉਸ ਦੇ ਕੀ ਚਾਰਜੇਸ ਹੁੰਦੇ?
ਹਾਂਜੀ, ਅਸੀਂ ਬਣਵਾਈ ਲੈਂਦੇ ਜੀ ਪੰਜਾਹ ਰੁਪਏ ਕਿੱਲੋ ਆਟੇ ਦੀ।
ਅੱਛਾ, ਪੰਜਾਹ ਰੁਪਏ ਕਿਲੋ ਆਟੇ ਦੀ, ਕਿ ਜਿੰਨੇ ਕਿਲੋ ਬਣਵਾਓਗੇ ਉਹ ਪੰਜਾਹ ਪੰਜਾਹ ਐਡ ਹੁੰਦੇ ਜਾਂਦੇ।
ਹਾਂਜੀ। ਹਾਂਜੀ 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 ਹਾਂਜੀ।
ਬਿਲਕੁਲ, ਤੇ ਇਹ ਹੋ ਰਿਹਾ ਵੀ ਮਿਕਸ ਮੈਟਰ, ਦੇਖ ਲਓ ਕਿਸ ਤਰੀਕੇ ਨਾਲ ਪਹਿਲਾਂ ਰੋਹ ਤੋਂ ਸ਼ੁਰੂ ਹੋਏ ਸੀ ਆਪਾਂ ਕਿ ਖੰਡ ਪਾਈ, ਦੁੱਧ ਪਾਇਆ, ਉਸ ਤੋਂ ਬਾਅਦ ਘਿਓ ਪਾਇਆ, ਆਟਾ ਪਾਇਆ, ਤੇ ਹੁਣ ਜਿਹੜਾ ਇਸ ਤਰੀਕੇ ਨਾਲ ਜਿਹੜਾ ਹੈ ਮੈਟਰ ਹੁਣ ਇਸ ਦਾ ਪੂਰਾ ਤਿਆਰ ਹੋ ਚੁੱਕਿਆ ਹੈ, ਤੇ ਇਸ ਦੇ ਤਿਆਰ ਹੋਣ ਵਾਲੇ ਨੇ ਸਵਾਦਿਸ਼ਟ ਜਿਹੜੇ ਬਿਸਕੁਟ। ਅੱਛਾ, ਇਸ ਦੇ ਵਿੱਚ ਕੁਝ ਹੋਰ ਵੀ ਪੈਂਦਾ ਹੁੰਦਾ ਹੈ?
ਅਲਮੋਨੀਅਮ ਸੋਡਾ ਜੀ।
ਅੱਛਾ, ਉਹ ਸੋਡਾ ਪੈਂਦਾ ਹੁੰਦਾ, ਉਸ ਦੇ ਨਾਲ ਜਿਹੜਾ ਵਧੀਆ ਤਰੀਕੇ ਨਾਲ ਬਿਸਕੁਟ ਬੇਕ ਹੁੰਦੇ ਹੋਣਗੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਮੰਨ ਲਓ ਇਹ ਦੋ ਕਿਲੋ ਆਟਾ ਸੀ ਤੇ ਕਿੰਨਾ ਉਹਦੇ 'ਚ ਸੋਡਾ ਪੈਂਦਾ ਹੁੰਦਾ?
ਪੰਜਾਹ ਗ੍ਰਾਮ ਜੀ।
ਪੰਜਾਹ ਗ੍ਰਾਮ। ਉਹ ਫਿਰ ਇਹ ਉਸ ਤੋਂ ਬਾਅਦ ਇਹ ਜਿਹੜੀ ਮਸ਼ੀਨ ਹੈ, ਇਹ ਇਹਦੇ ਵਿੱਚ ਉਹ ਬਿਸਕੁਟ ਤਿਆਰ ਹੁੰਦੇ ਨੇ?
ਹਾਂਜੀ, ਉਹਦੇ 'ਚ ਜੀ।
ਹੂੰ
ਉਹਦੇ ਥੱਲੇ ਡਾਈ ਲੱਗੀ ਹੋਈ ਹੈ ਜੀ।
ਅੱਛਾ,
ਹਾਂਜੀ, ਚਾਹੇ ਮੋਟੀ ਲਵਾ ਲਓ, ਚਾਹੇ ਪਤਲੀ ਲਵਾ ਲਓ, ਬਰੀਕ ਲਵਾ ਲਓ ਚਾਹੇ।
ਮਤਲਬ ਮਤਲਬ ਲੋਕਾਂ ਨੂੰ ਇਹ ਵੀ ਹੁੰਦਾ ਹੋਏਗਾ ਕਿ ਸਾਨੂੰ ਮੋਟੇ ਬਿਸਕੁਟ ਚਾਹੀਦੇ ਆ, ਹਾਂ, ਤੇ ਕਈਆਂ ਨੂੰ ਬਰੀਕ ਚਾਹੀਦੇ ਹੋਣਗੇ।
ਮੋਟੇ ਚਾਹੀਦੇ, ਹਾਂਜੀ ਹਾਂਜੀ। ਹਾਂਜੀ, ਕਿਸੇ ਨੂੰ ਬਰੀਕ ਚਾਹੀਦੇ, ਕਿਸੇ ਨੂੰ ਮੋਟੇ ਚਾਹੀਦੇ ਜੀ। ਜਿਵੇਂ ਵੀ ਚਾਹੀਦੇ, ਉਹ ਉਹਦੇ 'ਚ ਡਾਈ ਲੱਗ ਜਾਂਦੀ ਹੈ ਜੀ ਮਸ਼ੀਨ 'ਚ।
ਅੱਛਾ, ਉਹਦੇ 'ਚ ਲੱਗ ਜਾਂਦੇ ਹੋਣਗੇ।
ਹਾਂਜੀ।
ਬਿਲਕੁਲ, ਇਹ ਕਿੰਨੀ ਇੰਟਰਸਟਿੰਗ ਤਰੀਕੇ ਨਾਲ ਜੇ ਅਸੀਂ ਮਸ਼ੀਨ ਦੀ ਗੱਲ ਕਰੀਏ ਕਿ ਕਿਸ ਤਰੀਕੇ ਨਾਲ ਆਟੇ ਦੀ ਜਿਹੜੀ ਲੋਈ ਹੈ ਉਸ ਦੇ ਵਿੱਚ ਪਾਈ ਗਈ, ਉਸ ਤੋਂ ਬਾਅਦ ਹੁਣ ਜਿਹੜਾ ਇਹ ਥੱਲੋਂ ਬਿਸਕੁਟ ਨਿਕਲਣ ਵਾਲੇ ਨੇ। ਪਹਿਲਾਂ ਵੀ ਦੱਸਿਆ ਕਿ ਥੱਲੇ ਜਿਹੜੀ ਪੱਤੀ ਵੀ ਲੱਗੀ ਹੁੰਦੀ ਹੈ, ਮੋਟੇ ਬਣਵਾਉਣੇ ਨੇ ਬਿਸਕੁਟ, ਪਤਲੇ ਬਣਵਾਉਣੇ ਨੇ, ਤੇ ਹੁਣ ਦੇਖ ਰਹੇ ਹੋ ਕਾਫੀ ਜਿਹੜੀ ਇੰਟਰਸਟਿੰਗ ਮੇਕਿੰਗ ਹੈ। ਬਿਲਕੁਲ, ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ, ਮੈਂ ਵੀ ਫਸਟ ਟਾਈਮ ਦੇਖਿਆ ਕਿ ਕਿਵੇਂ ਜਿਹੜੇ ਬਿਸਕੁਟ ਤਿਆਰ ਹੁੰਦੇ ਨੇ। ਪਰ ਫਾਈਨਲੀ ਜੇ ਅਸੀਂ ਗੱਲ ਕਰੀਏ, ਇਸ ਟਾਈਮ ਭੱਠੀ ਦੇ ਕੋਲ ਹੀ ਮੌਜੂਦ ਆ, ਖੁਸ਼ਬੂ ਜਿਹੜੀ ਹੈ ਹਲੇ ਤੋਂ ਹੀ ਆਉਣੀ ਸ਼ੁਰੂ ਹੋ ਗਈ ਹੈ।
ਬਿਲਕੁਲ, ਇੱਥੋਂ ਜਿਹੜੇ ਬਿਸਕੁਟ ਜਿਹੜੇ ਹੈ ਕੱਢੇ ਜਾ ਰਹੇ ਨੇ ਮਸ਼ੀਨ ਤੋਂ। ਆਟੇ ਦੀ ਜਦ ਲੋਈ ਤਿਆਰ ਹੋਈ, ਉਸ ਤੋਂ ਬਾਅਦ ਇਹ 'ਚ ਪਾਏਗੀ ਮਸ਼ੀਨ, ਉਹ 'ਚੋਂ ਜਿਹੜੇ ਹੁਣ ਬਿਸਕੁਟ ਕੱਢੇ। ਤੇ ਹੁਣ ਜਿਹੜੇ ਬਿਸਕੁਟ ਕੱਢੇ ਜਾਂਦੇ ਨੇ, ਫਿਰ ਇਸ ਨੂੰ ਭੱਠੀ ਦੇ ਵਿੱਚ ਰੱਖਿਆ ਜਾਂਦਾ। ਕਿੰਨੀ ਦੇਰ ਲਈ ਰੱਖਿਆ ਜਾਂਦਾ ਹੈ?
ਹੁਣ ਇਸ ਟਾਈਮ ਜੀ ਸੁਬਾਹ ਤਾਂ ਹੁੰਦਾ ਜੀ ਪੰਜ ਮਿੰਟ ਲਈ, ਹੁਣ ਦਸ ਮਿੰਟ ਲਈ ਹੈ ਜੀ।
ਅ, ਅ, ਸ- ਮਤਲਬ ਅਲੱਗ-ਅਲੱਗ ਟਾਈਮਿੰਗ ਕਿਉਂ ਹੁੰਦੀ ਹੈ ਸਵੇਰ ਤੇ ਸ਼ਾਮ?
ਸਵੇਰੇ ਸੇਕਾ ਤੇਜ਼ ਹੁੰਦਾ ਜੀ।
ਅੱਛਾ, ਸਵੇਰੇ ਸੇਕਾ ਤੇਜ਼ ਹੁੰਦਾ ਹੈ, ਕਿਉਂਕਿ ਉਦੋਂ ਜਿਹੜੀ ਹੈ ਸ਼ੁ- ਭੱਠੀ ਦੀ ਸ਼ੁਰੂਆਤ ਹੋਈ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਹੁਣ ਜਿਹੜਾ ਦਸ ਮਿੰਟ ਦੇ ਵਿੱਚ।
ਹਾਂ ਹਾਂਜੀ।
ਤੇ ਆਪਾਂ ਗੱਲ ਕਰੀਏ ਇੱਕ ਦਿਨ ਦੇ ਵਿੱਚ ਕਿੰਨੇ ਲ- ਮਤਲਬ ਤੁਸੀਂ ਬਿਸਕੁਟ ਤਿਆਰ ਕਰ ਲੈਂਦੇ ਹੋ, ਕਿੰਨੇ ਅ, ਜੇ ਆਪਾਂ ਕੁਆਂਟੀਟੀ ਦੀ ਗੱਲ ਕਰੀਏ ਤਾਂ?
ਅਸੀਂ ਇੱਕ ਕੁਆਂਟਲ ਆਟਾ ਕੱਢ ਦਿੰਦੇ ਹਾਂ ਜੀ।
ਅੱਛਾ, ਇੱਕ ਕੁਆਂਟਲ ਆਟਾ ਕੱਢ ਦਿੰਦੇ ਹੋ।
ਹਾਂਜੀ।
ਤੇ ਲੋਕਾਂ ਦੀ ਡਿਮਾਂਡ ਵੀ ਬੜੀ ਹੁੰਦੀ ਹੋਏਗੀ ਇਸ ਨੂੰ ਲੈ ਕੇ।
ਹਾਂਜੀ।
ਕਿੰਨੀ, ਮਤਲਬ ਸੌਣ ਦੇ ਮਹੀਨੇ ਦੇ ਵਿੱਚ ਇਹ ਸਿਰਫ ਚੱਲਦਾ ਹੈ?
ਹਾਂਜੀ, ਸੌਣ ਦੇ ਮਹੀਨੇ ਮਹੀਨੇ 'ਚ ਜੀ।
ਬਿਲਕੁਲ, ਸੌਣ ਦੇ ਮਹੀਨੇ ਦੇ ਵਿੱਚ। ਤੇ ਇੱਕ ਲੋਕਾਂ ਨੂੰ ਇੰਤਜ਼ਾਰ ਵੀ ਕਰਨਾ ਪੈਂਦਾ ਇਸ ਦੇ ਲਈ ਕਿ ਅੱਜ ਵਾਰੀ ਨਹੀਂ ਆਈ, ਫਿਰ ਕੱਲ ਫੇਰ ਆਣਗੇ, ਕਿਉਂਕਿ ਉੱਥੇ ਪੀਪਿਆਂ ਦੀ ਲਾਈਨ ਵੀ ਲੱਗੀ ਨਜ਼ਰ ਆ ਰਹੀ ਸੀ।
ਚਾਰ ਚਾਰ ਦਿਨ ਬਾਅਦ ਵਾਰੀ ਆਉਂਦੀ ਹੈ ਜੀ ਕਈ।
ਚਾਰ ਚਾਰ ਦਿਨ ਬਾਅਦ ਵਾਰੀ।
ਹਾਂਜੀ।
ਬਿਲਕੁਲ, ਜੇ ਤੁਸੀਂ ਵੀ ਬਣਵਾਉਣੇ ਨੇ ਬਿਸਕਟ ਤੇ ਤੁਹਾਨੂੰ ਵੀ ਜਿਹੜਾ ਇੰਤਜ਼ਾਰ ਜ਼ਰੂਰ ਕਰਨਾ ਪਏਗਾ, ਪਰ ਕਹਿੰਦੇ ਹੁੰਦੇ ਇੰਤਜ਼ਾਰ ਦਾ ਫਲ ਮਿੱਠਾ ਹੁੰਦਾ ਹੈ, ਤੇ ਇਹ ਤਾਂ ਜ਼ਿਆਦਾ ਹੀ ਮਿੱਠਾ ਹੁੰਦਾ ਹੈ, ਕਿਉਂਕਿ ਫਿਲਹਾਲ ਜੋ ਖੁਸ਼ਬੂ ਆ ਰਹੀ ਹੈ ਦਾ ਦੇਖਣ ਨੂੰ ਜਿਹੜਾ ਹੈ ਕਾਫੀ ਜੋ ਸਵਾਦ ਲੱਗ ਰਹੇ ਨੇ ਬਿਸਕਟ। ਖੁਸ਼ਬੂ ਮੈਂ ਗੱਲ ਕਰ ਰਹੀ ਸੀ ਭੱਠੀ ਦੇ ਵਿੱਚੋਂ ਜੋ ਖੁਸ਼ਬੂ ਆ ਰਹੀ ਹੈ ਇਸ ਦੀ, ਕਿ ਕਿਸ ਤਰੀਕੇ ਨਾਲ ਜੋ ਬੇਕ ਹੁੰਦੇ ਨੇ ਤੇ ਕਾਫੀ ਜਿਹੜੀ ਹੈ ਉੱਦਾਂ ਦੀ ਖੁਸ਼ਬੂ ਆ ਰਹੀ ਹੈ। ਤੇ ਬਿਲਕੁਲ ਇਸ ਦੇ ਲਈ ਇੰਤਜ਼ਾਰ ਤਾਂ ਕਰਨਾ ਪਏਗਾ, ਪਰ ਉਹ ਇੰਤਜ਼ਾਰ ਜਿਹੜਾ ਹਰ ਕਿਸੇ ਨੂੰ ਕਰਨਾ ਜਾਇਜ਼ ਹੀ ਲੱਗਦਾ ਹੈ, ਕਿਉਂਕਿ ਇੰਤਜ਼ਾਰ ਦਾ ਫਲ ਮਿੱਠਾ ਹੁੰਦਾ ਹੈ ਤੇ ਲੋਕਾਂ ਨੂੰ ਵੈਸੇ ਵੀ ਇਸ ਬਿਲਕੁਲ। ਤੇ ਹੁਣ ਬਿਲਕੁਲ, ਤੇ ਇਹ ਹੁਣ ਜਿਹੜਾ ਹੈ ਮਸ਼ੀਨ ਤੋਂ ਬਿਸਕਟ ਕੱਢੇ ਜਾ ਰਹੇ ਨੇ, ਹੁਣ ਇਸ ਤੋਂ ਬਾਅਦ ਭੱਠੀ ਦੇ ਵਿੱਚ ਜਾਣਗੇ। ਤੇ ਜੇ ਅਸੀਂ ਗੱਲ ਕਰੀਏ ਬਿਸਕਟ ਦੀ, ਇਹ ਫਿਲਹਾਲ ਜਿਹੜਾ ਬੜਾ ਸਿੰਪਲ ਤਰੀਕੇ ਨਾਲ ਪਾਇਆ ਗਿਆ ਆਟਾ, ਘਿਓ, ਖੰਡ, ਉਸ ਤੋਂ ਇਲਾਵਾ ਹੋਰ ਵੀ ਵੱਖ ਚੀਜ਼ਾਂ ਵੀ ਪਾਈਆਂ ਜਾਂਦੀਆਂ ਨੇ, ਉਹਦੇ ਵੀ ਬਿਸਕਟ ਤਿਆਰ ਕੀਤੇ ਜਾਂਦੇ।
ਹਾਂਜੀ, ਨਮਕੀਨ ਬਿਸਕੁਟ ਤਿਆਰ ਕੀਤੇ ਜਾਂਦੇ ਜੀ, ਕੋਕੋਨਟ ਬਿਸਕੁਟ ਤਿਆਰ ਕੀਤੇ ਜਾਂਦੇ ਆ ਜੀ।
ਹੂੰ ਉਹ ਲੋਕਾਂ ਦੀ ਡਿਮਾਂਡ ਤੇ ਹੁੰਦੇ ਕਿ ਮਤਲਬ ਲੋਕੀ ਕੀ ਕੁਝ ਪਵਾਉਣਾ ਚਾਹੁੰਦੇ ਨੇ ਉਸ ਹਿਸਾਬ ਨਾਲ।
ਹਾਂਜੀ, ਲੋਕਾਂ ਦੀ ਡਿਮਾਂਡ 'ਤੇ ਜੀ। ਹਾਂਜੀ ਹਾਂਜੀ, ਜਿਵੇਂ ਕੋਈ ਇਲਾਇਚੀ ਪਵਾਉਣੀ ਚਾਹੁੰਦਾ, ਕੋਈ ਬਰਾਦਾ ਇਕੱਲਾ ਪਵਾਉਣਾ ਚਾਹੁੰਦਾ ਜੀ, ਕੋਈ ਕਸਟਰਡ ਪਵਾਉਣਾ ਚਾਹੁੰਦਾ ਜਾਂ ਚੋਕਲੇਟ ਬਣਵਾਉਣਾ ਚਾਹੁੰਦਾ ਵਾ, ਉਹੋ ਜਿਹੀ ਜਿਹੋ ਜਿਹੀ ਕਹਿ ਦਿੰਦਾ ਵੀ।
ਮਤਲਬ ਇੱਥੇ ਗੱਲ ਉਹੀ ਹੋ ਗਈ ਕਿ ਜਿੰਨਾ ਗੁੜ ਪਾਉਂਗੇ ਓਨਾ ਮਿੱਠਾ ਹੋਏਗਾ, ਜਿੰਨਾ ਤੁਸੀਂ ਗੁੜ ਪਵਾਉਣਾ ਹੈ ਪਵਾ ਲਓ।
ਹਾਂਜੀ, ਅਸੀਂ ਤਾਂ ਤਿਆਰ ਕਰ ਦੇਣੇ ਆ ਜੀ।
ਅੱਛਾ, ਤੁਸੀਂ ਤਿਆਰ ਕਰ ਦੇਣੇ ਤੇ ਆਪਣੀ ਮਿਹਨਤ ਲੈ ਲੈਣੀ।
ਹਾਂਜੀ, ਮਿਹਨਤ ਲੈ ਲੈਣੀ ਆ, ਹਾਂਜੀ।
ਬਿਲਕੁਲ ਬਿਲਕੁਲ, ਤੇ ਇੱਥੇ ਉਹੀ ਗੱਲ ਹੋ ਰਹੀ ਹੈ ਕਿ ਜਿੰਨਾ ਗੁੜ ਪਾਉਂਗੇ ਓਨਾ ਮਿੱਠਾ ਹੋਏਗਾ, ਤੇ ਜਿਸ ਤਰੀਕੇ ਦਾ ਵੀ ਤੁਸੀਂ ਬਿਸਕੁਟ ਤਿਆਰ ਕਰਵਾਉਣਾ ਚਾਹੁੰਦੇ ਹੋ ਉਦੋਂ ਕਰ ਉਦੋਂ ਉਸ ਤਰੀਕੇ ਦਾ ਤਿਆਰ ਕਰਵਾ ਸਕਦੇ ਹੋ। ਤੇ ਫਾਈਨਲੀ ਜਿਹੜਾ ਹੈ ਕਾਫੀ ਸਾਰੀ ਟਰੇਜ਼ ਜਿਹੜੀਆਂ ਆਲਰੇਡੀ ਨਿਕਲ ਚੁੱਕੀਆਂ ਨੇ ਮਸ਼ੀਨ ਤੋਂ, ਜਿਹੜੇ ਬਿਸਕੁਟ ਅ, ਕੱਢ ਚੁੱਕੇ ਨੇ। ਤੇ ਹੁਣ ਜਿਹੜਾ ਇਹਨਾਂ ਨੂੰ ਇੰਤਜ਼ਾਰ ਹੈ, ਸਾਨੂੰ ਵੀ ਇੰਤਜ਼ਾਰ ਹੈ ਕਿ ਇਸ ਨੂੰ ਕਦੋਂ ਜਿਹੜਾ ਭੱਠੀ ਦੇ ਵਿੱਚ ਪਾਇਆ ਜਾਏਗਾ ਤੇ ਉਸ ਤੋਂ ਬਾਅਦ ਜਿਹੜਾ ਹੈ ਬਿਸਕੁਟ ਤਿਆਰ ਹੋ ਕੇ ਨਿਕਲਣਗੇ।
ਬੇਟਾ ਲਾ ਦੇ ਨਹੀਂ ਹੈਗਾ।
ਉਹ ਚੱਕ, ਚਲੋ ਜੀ, ਹੁਣ ਤਾਂ ਭੱਠੀ ਵੀ ਖੁੱਲ ਚੁੱਕੀ ਹੈ। ਹੁਣ ਇਸ ਦੇ ਵਿੱਚ ਇੱਕ ਇੱਕ ਕਰਕੇ ਜਿਹੜੀ ਹੈ ਸਾਰੀਆਂ ਟਰੇ ਅੰਦਰ ਜਾਣਗੀਆਂ। ਤੇ ਜਿਵੇਂ ਕਿ ਪਹਿਲਾਂ ਹੀ ਦੱਸ ਚੁੱਕੇ ਨੇ ਭਾਜੀ ਕਿ ਦਸ ਮਿੰਟ ਤਾਂ ਜ਼ਰੂਰ ਲੱਗਦੇ ਨੇ ਇਸ ਦੇ ਜਿਹੜੇ ਬੇਕ ਹੋਣ ਨੂੰ, ਦਸ ਮਿੰਟ ਲੱਗਦੇ ਨੇ, ਤੇ ਦਸ ਮਿੰਟ ਇੰਤਜ਼ਾਰ ਕਰਨਾ ਪਏਗਾ। ਉਸ ਤੋਂ ਬਾਅਦ ਜਦ ਇਹ ਫਾਈਨਲ ਕੀ ਕੁਝ ਨਿਕਲ ਅ, ਕਿਸ ਤਰੀਕੇ ਨਾਲ ਜਿਹੜੇ ਫਾਈਨਲ ਬਿਸਕਟ ਤਿਆਰ ਹੋ ਜਾਣਗੇ, ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਤੇ ਬਿਲਕੁਲ ਇਹ ਲਗਾਤਾਰ ਇੱਕ ਇੱਕ ਕਰਕੇ ਟਰੇ ਜਿਹੜੀ ਅੰਦਰ ਜਾ ਰਹੀ ਹੈ ਭੱਠੀ ਦੇ।
ਭਾਜੀ, ਵੈਸੇ ਗੱਲ ਹੁੰਦੀ ਹੈ ਕਿ ਬਾਜ਼ਾਰ ਲੋਕ ਕਹਿੰਦੇ ਨੇ, ਲੋ ਜਿਹੜੇ ਹੁਣ ਸ਼ਹਿਰੀ ਇਲਾਕਿਆਂ ਦੇ ਵਿੱਚ ਵੀ ਰਹਿੰਦੇ, ਅਸੀਂ ਬਾਜ਼ਾਰ ਦੇ ਬਿਸਕਿਟ ਬੜੇ ਖਾਂਦੇ ਨੇ, ਤੇ ਇਸ ਨੂੰ ਲੈ ਕੇ ਲੋਕਾਂ ਦਾ ਇੰਟਰਸਟ ਹੁੰਦਾ ਹੈ, ਲੋਕੀ ਬੜੇ ਚਾਅ ਦੇ ਨਾਲ, ਬੜੇ ਸਵਾਦ ਦੇ ਨਾਲ ਖਾਂਦੇ ਹੋਣਗੇ।
ਹਾਂਜੀ ਹਾਂਜੀ, ਇਹਦੇ ਸਵਾਦ ਵੱਧ ਹੁੰਦਾ ਜੀ।
ਇਹ 'ਚ ਵੱਧ ਹੁੰਦਾ ਹੈ।
ਹਾਂਜੀ ਹਾਂਜੀ।
ਬਿਲਕੁਲ। ਤੇ ਅ, ਬੱਚਿਆਂ ਨੂੰ ਵੀ, ਜੇ ਆਪਾਂ ਬੱਚਿਆਂ ਨੂੰ ਵੈਸੇ ਕਹਿੰਦੇ ਹੁੰਦੇ ਆ, ਉਹਨਾਂ ਨੂੰ ਬਾਜ਼ਾਰੀ ਚੀਜ਼ਾਂ ਜ਼ਿਆਦਾ ਵਧੀਆ ਲੱਗਦੀਆਂ ਨੇ, ਤੇ ਇਸ ਬਿਸਕੁਟ ਨੂੰ ਲੈ ਕੇ ਕੀ ਰਿਐਕਸ਼ਨ ਹੁੰਦਾ ਹੈ ਬੱਚਿਆਂ ਦਾ?
ਜਦੋਂ ਬੱਚਾ ਇੱਕ ਬਿਸਕੁਟ ਖਾ ਲੈਂਦਾ ਜੀ, ਉਦੋਂ ਕਹਿੰਦਾ ਮੈਂ ਤਾਂ ਉਹੀ ਖਾਣਾ ਜੀ।
ਮੈਂ ਤਾਂ ਉਹੀ ਖਾਣਾ ਹੈ। ਬਿਲਕੁਲ ਬਿਲਕੁਲ। ਇਹ ਜਿਹੜੀ ਇਹ ਗੱਲ ਕਹੀ ਜਾ ਰਹੀ ਹੈ ਕਿ ਬੱਚਾ ਵੀ ਜਿਹੜਾ, ਵੈਸੇ ਗੱਲ ਕਰਦੇ ਆ ਕਿ ਬੱਚੇ ਜਿਹੜੇ ਨੇ ਬਾਜ਼ਾਰ ਦੀਆਂ ਚੀਜ਼ਾਂ ਜ਼ਿਆਦਾ ਖਾਣੀਆਂ ਪਸੰਦ ਕਰਦੇ ਨੇ, ਪਰ ਜਦ ਬਿਸਕੁਟ ਦੀ ਗੱਲ ਹੁੰਦੀ ਹੈ ਤੇ ਇੱਕ ਵਾਰੀ ਜਿਹੜਾ ਬੱਚਾ ਇੱਧਰਲੇ ਬਿਸਕੁਟ ਖਾ ਲਵੇ ਤੇ ਉਸ ਤੋਂ ਬਾਅਦ ਤਾਂ ਉਹਨੂੰ ਬਾਜ਼ਾਰਲੇ ਤਾਂ ਬਿਸਕੁਟ ਘੱਟ ਹੀ, ਉਹਨੂੰ ਤਾਂ ਇਹੋ ਇਹੋ ਵਾਲੇ ਜਿਹੜੇ ਜ਼ਿਆਦਾ ਸਵਾਦ ਲੱਗਦੇ ਨੇ। ਤੇ ਬਿਲਕੁਲ ਲਗਾਤਾਰ ਟਰੇਜ਼ ਜਿਹੜੀਆਂ ਨੇ ਅੰਦਰ ਜਾ ਰਹੀਆਂ ਨੇ ਇੱਕ ਇੱਕ ਕਰਕੇ। ਦਸ ਮਿੰਟ ਦਾ ਇੰਤਜ਼ਾਰ ਕਰਨਾ ਪਏਗਾ ਤੇ ਦਸ ਮਿੰਟ ਤੋਂ ਬਾਅਦ ਜਿਹੜੇ ਬਿਸਕੁਟ ਬਾਹਰ ਆਣਗੇ, ਭੱਠੀ ਤੋਂ ਬਾਹਰ ਕੱਢੇ ਜਾਣਗੇ। ਉਸ ਤੋਂ ਬਾਅਦ ਜਿਹੜੇ ਮੈਂ ਵੀ ਜ਼ਰੂਰ ਤੁਹਾਨੂੰ ਟੇਸਟ ਦੱਸੂੰਗੀ, ਕਿਉਂਕਿ ਮੈਂ ਵੀ ਹਾਲੇ ਤੱਕ ਤਾਂ ਜਿਹੜੇ ਬਾਜ਼ਾਰ ਦੇ ਬਿਸਕੁਟ ਖਾਧੇ ਨੇ, ਤੇ ਇਹਦਾ ਕੀ ਟੇਸਟ ਰਹੇਗਾ, ਕਿਉਂਕਿ ਨ- ਬਹੁਤ ਸੁਣਿਆ ਇਸ ਦੇ ਬਾਰੇ, ਪਿੰਡਾਂ ਦੇ ਵਿੱਚ ਵੀ ਬੜਾ ਜ਼ਿਕਰ ਹੁੰਦਾ ਇਸ ਦਾ। ਤੀਆਂ ਦਾ ਤਿਉਹਾਰ, ਤੀਆਂ ਦੇ ਅ, ਵੈਸੇ ਵੀ ਸੌਣ ਦੇ ਮਹੀਨੇ ਦੇ ਵਿੱਚ ਕੁੜੀਆਂ ਨੂੰ ਸੰਧਾਰਾ ਭੇਜਿਆ ਜਾਂਦਾ, ਉਸ ਦੇ ਵਿੱਚ ਇਸ ਬਿਸਕੁਟ ਦਾ ਜਿਹੜਾ ਖਾਸ ਮਹੱਤਵ ਹੁੰਦਾ ਹੈ ਤੇ ਕਿਸ ਤਰੀਕੇ ਨਾਲ ਇਸ ਦਾ ਟੇਸਟ ਹੋਏਗਾ, ਉਹ ਵੀ ਤੁਹਾਨੂੰ ਟੇਸਟ ਕਰਕੇ ਜ਼ਰੂਰ ਦੱਸੂੰਗੀ ਮੈਂ। ਦਸ ਮਿੰਟ ਦਾ ਇੰਤਜ਼ਾਰ ਜਿਹੜਾ, ਇੰਤਜ਼ਾਰ ਕਾਫੀ ਲੰਬਾ ਸੀ, ਪਰ ਫਾਈਨਲੀ ਜਿਹੜਾ ਹੈ ਹੁਣ ਬਿਸਕੁਟ ਜਿਹੜੇ ਹੈ ਭੱਠੀ ਤੋਂ ਨਿਕਲਣੇ ਸ਼ੁਰੂ ਹੋ ਗਏ ਨੇ, ਕੱਢੇ ਜਾ ਰਹੇ ਨੇ ਉਹਨਾਂ ਨੂੰ। ਅ, ਅ, ਭਾਜੀ, ਜੇ ਗੱਲ ਕਰੀਏ ਨਾ, ਬਿਸਕੁਟਸ ਨੂੰ ਕਿੰਨੇ ਦਿਨ ਤੱਕ ਸਟੋਰ ਕਰਕੇ ਰੱਖਿਆ ਜਾ ਸਕਦਾ ਹੈ?
ਜੇ ਉੱਦਾਂ ਕਹੀਏ ਤਾਂ ਜੀ ਹਵਾ ਨਾ ਲੱਗਣ ਦਈਏ ਆਪਾਂ, ਚਾਹੇ ਸਾਲ ਭਰ ਰੱਖ ਲਓ ਜੀ।
ਅੱਛਾ, ਸਾਲ ਭਰ ਵੀ ਰੱਖ ਕੇ ਜਿਹੜਾ ਹੈ ਇਸ ਨੂੰ ਖਾਇਆ ਜਾ ਸਕਦਾ।
ਸਾਡੇ ਖੁਦ ਆਪਦੇ ਰੱਖੇ ਹੋਏ ਨੇ, ਸਾਲ ਭਰ ਰੱਖੇ ਸਟੋਰ ਕਰਕੇ।
ਅੱਛਾ, ਸਾਲ ਭਰ ਦੇ, ਬਸ ਹਵਾ ਨਹੀਂ ਲੱਗਣੀ ਚਾਹੀਦੀ ਉਦੋਂ, ਹਨ।
ਹਾਂਜੀ ਹਾਂਜੀ।
ਤੇ ਭਾਜੀ, ਇਸ ਦੇ ਨਾਲ ਹੀ ਜੇ ਕਿਸੇ ਨੇ ਬਿਸਕੁਟ ਬਣਵਾਉਣੇ ਹੋਣ, ਇੱਕ ਵਾਰੀ ਮੈਂ ਚਾਹੁੰਦੀ ਹਾਂ ਤੁਸੀਂ ਐਡਰੈਸ ਜ਼ਰੂਰ ਦੱਸ ਦਿਓ, ਇਹ ਭੱਠੀ ਕਿੱਥੇ ਲੱਗੀ ਹੋਈ ਹੈ, ਕਿਉਂਕਿ ਉਹਨਾਂ ਨੇ ਵੀ ਇੱਥੇ ਦੇ ਬਿਸਕੁਟ ਜ਼ਰੂਰ ਬਣਵਾਉਣੇ ਹੋਣਗੇ, ਤੇ ਉਹ ਕਿੱਥੇ, ਇਹ ਕਿਵੇਂ ਆ ਸਕਦੇ ਨੇ, ਇੱਥੇ ਤੱਕ ਕਿਵੇਂ ਪਹੁੰਚ ਸਕਦੇ ਨੇ?
ਇਹ ਜੀ ਵੈਸੇ ਤਾਂ ਖੇੜੀ ਝਮੇੜੀ ਨਾਲ ਜਾਣਿਆ ਜਾਂਦਾ ਜੀ ਪਿੰਡ, ਝਮੇੜੀ ਪਿੰਡ ਆ ਇਹ ਜੀ, ਝਮੇੜੀ ਪਿੰਡ ਆ, ਬੀਲੇ ਰੋਡ 'ਤੇ ਆ ਜੀ। ਹਾਂਜੀ।
ਤੇ ਕਿਸ ਨਾਮ ਤੋਂ ਤੁਹਾਡੀ, ਮਤਲਬ ਇੱਦਾਂ ਕੀ ਨਾਮ ਤੋਂ ਤੁਹਾਨੂੰ ਪਹਿਚਾਨਣ ਕਿ ਇਹੀ ਭੱਠੀ ਹੋਏਗੀ?
ਗੁਰਮੀਤ ਦੀ ਭੱਠੀ ਵੱਜਦੀ ਆ ਜੀ, ਏਕਮ ਜਰਨਲ ਸਟੋਰ ਆ ਮੂਹਰੇ ਜਿਹੜੀਆਂ ਦੁਕਾਨਾਂ 'ਚ ਲਿਖਿਆ ਜੀ, ਉਹ ਏਕਮ ਜਰਨਲ ਸਟੋਰ ਆ ਜੀ।
ਹਾਂ ਬਿਲਕੁਲ। ਤੇ ਇਹ ਜਿਹੜੀ ਹੈ ਇੱਥੇ ਇਹਨਾਂ ਦੀ ਜਿਹੜੀ ਭੱਠੀ ਲੱਗੀ ਹੋਈ ਹੈ, ਇੱਕ ਵਾਰੀ ਜੇ ਤੁਸੀਂ ਵੀ, ਤੁਹਾਡਾ ਵੀ ਹੁਣ ਜੀ ਕਰ ਚੁੱਕਿਆ ਹੈ ਕਿ ਹੁਣ ਤੁਸੀਂ ਖਾਣੇ ਇੱਥੇ ਦੇ ਬਿਸਕੁਟ ਜਾਂ ਬਣਵਾ ਕੇ ਲੈ ਕੇ ਜਾਣੇ ਜਾਂ ਤੁਸੀਂ ਵੀ ਭੇਜਣੇ ਆਪਣੀ ਘਰ ਦੀ ਕੁੜੀਆਂ ਨੂੰ, ਤੇ ਇੱਕ ਵਾਰੀ ਤੁਸੀਂ ਵੀ ਜਿਹੜਾ ਇੱਥੇ ਜ਼ਰੂਰ ਵਿਜ਼ਿਟ ਕਰਿਓ। ਲੋਕੇਸ਼ਨ ਜਿਹੜੀ ਹੈ ਭਾਜੀ ਵੱਲੋਂ ਦੱਸੀ ਜਾ ਚੁੱਕੀ ਹੈ, ਤੇ ਉਸ ਤੋਂ ਬਾਅਦ ਜੋ ਤੁਹਾਡਾ ਐਕਸਪੀਰੀਅੰਸ ਰਹੇਗਾ, ਤੁਹਾਨੂੰ ਕਿਹੋ ਜਿਹਾ ਟੇਸਟ ਲੱਗਿਆ, ਉਹ ਵੀ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਕਮੈਂਟ ਕਰਨਾ ਨਾ ਭੁੱਲਿਓ।